ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੈਗੇ, ਆਪਾਂ ਵਧੀਆ। ਲਓ ਜੀ, ਆਪਾਂ ਕੱਲ੍ਹ ਵੀਡੀਓ ਅਪਲੋਡ ਕੀਤੀ ਬਾਬਾ ਨਾਮਦੇਵ ਦੇ ਮੰਦਿਰ ਤੋਂ ਤੇ ਉੱਥੋਂ ਮਤਲਬ ਕਿ ਅੱਧੀ ਪਾਈ ਸੀ ਵੀਡੀਓ ਹਾਫ ਤੇ ਅੱਧੀ ਰਹਿਣ ਤੀ, ਕਿਉਂਕਿ ਵੀਡੀਓ ਲੌਂਗ ਹੋ ਜਾਣੀ, ਪੰਦਰਾਂ ਮਿੰਟ ਦੀ ਪਾਤੀ ਤੇ ਬਾਕੀ ਅੱਜ ਅਪਲੋਡ ਕਰਦੇ ਆ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇੱਥੋਂ ਆਪਾਂ ਫੁੱਲ ਲੈ ਲਏ ਤੇ ਇੱਥੇ ਆ ਮੰਦਿਰ ਦੇ ਵਿੱਚ ਉਹਨਾਂ ਨੇ ਫੁੱਲ ਲੈ ਕੇ ਤੇ ਇੱਥੇ ਬਸ ਦੀਦੀ ਹੋਣਾ ਤੇ ਮੈਂ ਸਾਰਿਆਂ ਨੇ ਮਤਲਬ ਫੁੱਲ ਲੈ ਕੇ ਤੇ ਚੜ੍ਹਾ ਤੇ ਤੇ ਇੱਥੇ ਅੱਗੇ ਆ ਗਏ ਆ ਆਪਾਂ, ਲੰਘ ਆਏ ਆ ਮੰਦਿਰ ਦੇ ਵਿੱਚ। ਇਹ ਮੰਦਿਰ ਦੀ ਨਾ ਸਾਈਡ ਘੁਮਾਈ ਸੀਗੀ ਇਹਦੀ, ਜਦੋਂ ਬਾਬਾ ਨਾਮਦੇਵ ਜੀ ਨੂੰ ਪਿੱਛੇ ਕਹਿੰਦੇ ਕਿ ਕੀਰਤਨ ਹੋਣ ਡਿਆ, ਤੂੰ ਬੈਕ ਸਾਈਡ ਤੇ ਬਹਿ ਜਾ ਜਾ ਕੇ, ਤੇ ਉਹਦੀ ਮਤਲਬ ਘੁੰਮ ਗਿਆ ਸੀ ਮੰਦਿਰ, ਦੱਖਣ ਤੋਂ ਪੱਛਮ ਵੱਲ ਹੋ ਗਿਆ ਸੀਗਾ, ਘੁੰਮ ਕੇ ਹੋ ਗਿਆ। ਜਿੱਧਰ ਬਾਬਾ ਜੀ ਬੈਠੇ ਉੱਧਰਲੀ ਸਾਈਡ ਤੋਂ, ਪਹਿਲਾਂ ਇੱਧਰਲੇ ਸਾਹਮਣੇ ਫਰੰਟ ਤੇ ਹੀ ਆਂਦੇ ਦਰਵਾਜ਼ਾ ਹੁੰਦਾ ਸੀਗਾ ਐੜੀ ਸਾਈਡ ਤੇ, ਤੇ ਹੁਣ ਘੁੰਮ ਕੇ ਤੇ ਇੱਧਰਲੀ ਸਾਈਡ ਤੇ ਹੋ ਗਿਆ ਪੱਛਮ ਵੱਲੇ। ਤੇ ਆ ਵੇਖੋ ਕਿੰਨੀਆਂ ਸੰਗਤਾਂ ਸਾਰੀਆਂ ਲਾਈਨ 'ਚ ਲੱਗੀਆਂ ਵਾ ਤੇ ਸੰਗਤਾਂ ਜਾਣ ਡਈਆਂ ਵਾ ਅੰਦਰ ਮੱਥਾ ਟੇਕਣ। ਸਾਡੇ ਤੋਂ ਨਾ ਟਾਈਮ ਨਹੀਂ ਸੀ ਅਸੀਂ ਅੰਦਰ, ਕਿਉਂਕਿ ਇੱਕ ਭੀੜ ਬਹੁਤ ਜ਼ਿਆਦਾ, ਅਸੀਂ ਅੰਦਰ ਤੇ ਨਹੀਂ ਮੱਥਾ ਵੀ ਟੇਕਿਆ। ਤੇ ਬਾਕੀ ਵੀਡੀਓ ਥੋੜ੍ਹੀ ਬਹੁਤ ਜਿੰਨੀ ਕੁ ਬਣੀ ਬਣਾ ਲਈ ਆ। ਵੇਖੋ ਕਿੰਨੀ ਲਾਈਨ ਲੱਗੀ, ਘੁੰਮ ਕੇ ਨਾ ਪਰਲੀ ਸਾਈਡ ਤੋਂ ਤੇ ਇੱਧਰਲੀ ਸਾਈਡ ਨੂੰ ਆਏ ਸੀਗੇ।
ਪਾਣੀ ਚ ਪੈ ਆ ਭਗਤ ਨਾਮਦੇਵ ਜੀ ਦਾ ਮੰਦਿਰ ਨਾ, ਭਗਤ ਨਾਮਦੇਵ ਜੀ ਦਾ ਪੁਰਾਣਾ ਮੰਦਿਰ, ਬਹੁਤ ਸੋਹਣਾ ਮੰਦਿਰ ਆ।
ਇਹ ਨਾ ਮੰਦਿਰ ਦੀ ਨਾ ਰਿਪੇਅਰ ਹੁੰਦੀ ਪਈ, ਪੇਂਟ ਹੋਣ ਡਿਆ ਸੀਗਾ।
ਲਓ ਜੀ, ਆਪਾਂ ਇੱਥੇ ਗੱਡੀ ਤੋਂ ਉਤਰ ਗਏ ਤੇ ਗਲੀ 'ਚ ਜਾਂਦੇ ਪਏ। ਇੱਧਰ ਹੈਗਾ ਭਗਤ ਨਾਮਦੇਵ ਜੀ ਦਾ ਘਰ ਤੇ ਆਪਾਂ ਉਹ ਵੇਖ ਕੇ ਆਉਣੇ ਆ ਘਰ। ਆ ਸਾਰੀਆਂ ਸੰਗਤਾਂ ਤੁਰੀਆਂ ਜਾਣ ਡੀਆਂ। ਹਾਂ, ਆ ਵੇਖੋ ਕੋਲਿਆਂ ਤੇ ਤਿੱਖੇ ਕਰਨ ਡਏ ਆ ਉਹ ਟੋਕੇ ਟਾਕੇ, ਦਾਤਰ ਦੂਤਰ ਸਾਰਾ ਕੁਛ। ਹਾਂ, ਹੱਥੀਂ ਹੱਥੀਂ, ਹਾਂ, ਸਾਰਾ ਕੁਛ। ਤੇ ਆਪਾਂ ਜਾਣ ਡੇ ਆ, ਸਾਰੇ ਜਾਣੇ ਜਾਂਦੇ ਪਏ ਆ। ਆ ਹਲਦੀ ਹਲਦੀ ਵਾਲੀ ਮਸ਼ੀਨ ਵਾ, ਹਲਦੀ ਪੀਂਹਦੇ ਆ, ਹਲਦੀ ਪੀਸਦੇ ਪਏ ਆ, ਮਸ਼ੀਨ ਹਲਦੀ ਵਾਲੀ, ਘਰ ਦੀ ਹਲਦੀ। ਇੱਧਰ ਸ਼ੌਪ। ਲਓ ਜੀ, ਆਪਾਂ ਪਹੁੰਚ ਗਏ ਜਨਮ ਸਥਾਨ ਭਗਤ ਨਾਮਦੇਵ, ਨਰਸੀ ਨਾਮਦੇਵ, ਜ਼ਿਲ੍ਹਾ ਹੰਗੋਲੀ, ਬਾਬਾ ਜੀ ਦਾ ਘਰ।
ਇਹ ਹੈਗਾ ਵਾ ਭਗਤ ਨਾਮਦੇਵ ਜੀ ਦਾ ਘਰ। ਵੇਹਨੇ ਆਪਾਂ ਨੀਚੇ ਜਾ ਕੇ। ਆ ਵੇਖੋ ਜੀ ਭਗਤ ਨਾਮਦੇਵ ਜੀ ਦਾ ਘਰ।
ਆਹੋ, ਐ ਨੀ ਨਿਕਲਣਾ ਵੇ।
ਨਾਮਦੇਵ ਜੀ ਦਾ ਘਰ ਮਹਾਰਾਜ। ਆ ਵੇਖੋ ਜੀ, ਆ ਭਗਤ ਨਾਮਦੇਵ ਜੀ, ਆ ਮਹਾਰਾਜ ਦੀਆਂ ਖੜਾਵਾਂ ਤੇ ਤੇ
ਵੀ ਉਹਨਾਂ ਦੀ ਜਿਹੜੀ ਬਾਣੀ ਹੈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹ ਬਾਣੀ ਦਾ ਸਤਿਕਾਰ ਹੈ। ਜੇ ਬਾਣੀ ਦਰਜ ਨਾ ਹੁੰਦੀ ਤਾਂ ਇੱਥੇ ਕਿਹਨੇ ਆਉਣਾ ਸੀ? ਭਗਤ ਨਾਮਦੇਵ ਜੀ ਦੇ ਇਕਾਹਠ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਦਾਸ ਵੱਲੋਂ ਚਾਰ ਕੁ ਲਾਈਨਾਂ ਲਿਖੀਆਂ ਗਈਆਂ, ਜਿਹੜੀਆਂ ਕਿ ਮਾਂ-ਬਾਪ ਦੀ ਸੇਵਾ ਦੇ ਸੰਬੰਧ ਦੇ ਵਿੱਚ ਹੈ। ਜਿਸ ਘਰ ਦੇ ਉਸ ਘਰ ਦੇ ਨੇੜੇ ਤੇੜੇ ਨਿਰੰਕਾਰ ਨਹੀਂ। ਭੁੱਲ ਜਾਂਦਾ ਜਿਹੜਾ ਮਾਪਿਆਂ ਨੂੰ, ਉਸ ਤੋਂ ਘਟੀਆ ਹੋਰ ਕੋਈ ਪਰਿਵਾਰ ਨਹੀਂ। ਕਿਸ ਕੰਮ ਭੰਡਾਰੇ, ਪੁੰਨ ਦਾਨ, ਗੰਗਾ ਇਸ਼ਨਾਨ, ਜੇ ਭੁੱਖੇ ਬੈਠੇ ਮਾਪਿਆਂ ਦੀ ਸਾਰ ਨਹੀਂ। ਕਿਸ ਕੰਮ ਦੇ ਬੰਗਲੇ ਕਾਰਾਂ, ਜੇ ਮਾਂ-ਬਾਪ ਦੇ ਰਹਿਣ ਲਈ ਘਰ-ਬਾਰ ਨਹੀਂ। ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ, ਉਸ ਤੋਂ ਵੱਡਾ ਹੋਰ ਕੋਈ ਉਪਕਾਰ ਨਹੀਂ। ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ, ਪਰ ਮਾਪਿਆਂ ਨੂੰ ਪਾਲਣ ਲਈ ਕੋਈ ਤਿਆਰ ਨਹੀਂ। ਸਾਡਾ ਅਸਲੀ ਸਥਾਨ ਇਹੀ ਹੈ। ਸੰਗਤ ਦੀ ਠਾਹਰ ਵਾਸਤੇ ਗੁਰਦੁਆਰਾ ਸਾਹਿਬ ਬਾਹਰ ਬਣਿਆ। ਕਿਸੇ ਨੇ ਕੋਈ ਸੇਵਾ ਪਾਉਣੀ ਹੈ ਤਾਂ ਇੱਥੇ ਵੀ ਪਾ ਸਕਦੇ ਹੋ, ਕਿਉਂਕਿ ਇਹ ਸੇਵਾ ਵੀ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਂਦੀ ਹੈ। ਸੋ ਹੁਣ ਗੁਰਦੁਆਰਾ ਸਾਹਿਬ ਪਹੁੰਚੋ, ਉੱਥੇ ਗੁਰੂ ਕਾ ਲੰਗਰ ਛਕੋ, ਚਾਹ ਦਾ ਲੰਗਰ ਛਕੋ। ਗਿਆਨੀ ਜੀ ਗੁਰਦੁਆਰਾ ਸਾਹਿਬ ਇਤਿਹਾਸ ਸੁਣਾਉਣਗੇ। ਉੱਥੇ ਬਾਹਰ ਕਾਊਂਟਰ ਲੱਗਿਆ ਹੋਇਆ ਹੈ, ਕਾਊਂਟਰ ਤੋਂ ਇਤਿਹਾਸ ਦੀ ਕਿਤਾਬ ਜ਼ਰੂਰ ਲੈ ਕੇ ਜਾਓ। ਇਹ ਜਿਹੜੀਆਂ ਚਾਰ ਲਾਈਨਾਂ ਦਾਸ ਨੇ ਅਰਜ਼ ਕੀਤੀਆਂ, ਇਹ ਕਿਤਾਬ ਦੇ ਛੇ ਨੰਬਰ ਪੰਨੇ ਦੇ ਉੱਪਰ ਦਰਜ ਕੀਤੀਆਂ ਗਈਆਂ। ਤੁਹਾਡੇ ਬੱਚੇ ਘਰ ਪੜ੍ਹਨਗੇ, ਜੇ ਬਹੁਤਾ ਨਹੀਂ ਤਾਂ ਥੋੜ੍ਹਾ ਅਸਰ ਜ਼ਰੂਰ ਹੋਏਗਾ। ਸੋ ਦਾਸ ਦੀ ਹਾਜ਼ਰੀ ਵੀ ਤਾਂ ਹੀ ਲੱਗਣੀ ਹੈ ਜੇ ਤੁਸੀਂ ਕਿਤਾਬ ਲੈ ਕੇ ਜਾਓਗੇ, ਨਹੀਂ ਤਾਂ ਕਹਿਣਗੇ ਉੱਥੇ ਵਿਹਲਾ ਬੈਠਾ, ਕਹਿੰਦੇ ਨਹੀਂ ਹੈ। ਸੋ ਕਿਤਾਬ ਜ਼ਰੂਰ ਲੈ ਕੇ ਜਾਣੀ ਹੈ। ਹਾਂ, ਬਾਹਰ ਮੰਗਤੇ ਬੈਠੇ ਹੈ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਇੱਕ ਬੀਬੀ ਅੰਦਰ ਜਿਹੜੀ ਹੱਥ ਧੋਂਦੀ ਹੈ, ਉਹ ਅੰਦਰ ਹੀ ਰਹਿੰਦੀ ਹੈ। ਜੇ ਕਿਸੇ ਨੇ ਦੋ ਚਾਰ ਰੁਪਏ ਦੇਣੇ ਆ ਉਹਨੂੰ ਦੇ ਦਿਓ। ਉਹਦੇ ਬੇਟੇ ਦੀ ਡੈਥ ਹੋ ਗਈ ਹੈ, ਉਹਨੂੰ ਮੈਂ ਇੱਥੇ ਲਿਆਇਆ। ਉਹਨੂੰ ਕਿਹਾ ਤੈਨੂੰ ਸੌ ਦੋ ਸੌ ਬਣ ਜਿਆ ਕਰੂਗਾ। ਅਤੇ ਮੈਂ ਉਹਦੀ ਨੂੰਹ ਨੂੰ ਵੀ ਕਿਹਾ ਸੀ ਵੀ ਤੂੰ ਵੀ ਗੁਰਦੁਆਰੇ ਆ ਜਾ, ਭਾਂਡੇ ਸਾਫ਼ ਕਰ ਲਿਆ ਕਰ। ਉਹ ਕਹਿੰਦੀ ਜੀ ਮੇਰਾ ਝਾੜੂ ਬਣਾਉਂਦੀ ਹੈ, ਮੇਰਾ ਗੁਜ਼ਾਰਾ ਝਾੜੂ ਨਾਲ ਹੋ ਜਾਂਦਾ।
ਤੇ ਬੁੜੀ ਇੱਥੇ ਲਿਆਂਦੀ ਹੈ। ਇਹ ਸਵੇਰੇ ਨੌ ਵਜੇ ਆਉਂਦੀ ਹੈ, ਸ਼ਾਮ ਨੂੰ ਛੇ ਵਜੇ ਤੱਕ ਰਹਿੰਦੀ ਹੈ, ਸਫਾਈ ਕਰਦੀ ਹੈ, ਸਾਰਾ ਕੰਮ ਕਰਦੀ ਹੈ।
ਹਰੀ ਇਲਾਚੀ ਤਾਂ ਲੈਣੀ ਆ।
ਆ ਬਿਠਾ ਲਓ ਇਹਨੂੰ, ਆ ਬੱਚੇ ਨੂੰ ਬਿਠਾ ਲਓ ਅੰਕਲ।
इसको बिठाना, झूठा लेना, झूठा लेना, इसको कपड़े ना गंदे कर लेना। इसको इसको हट हट जाई। ਮਾਣੀ ਮਾਸੀ ਫੋਟੋ ਖਿੱਚਦੀ ਹੈ। ਰੁਪਈਆ ਤੁਹਾਨੂੰ ਪੰਜ ਸੌ ਦੇ ਦੇਣਾ ਤੂੰ। ਮਾਣੀ ਮਾਸੀ ਫੋਟੋ ਫੋਟੋ ਖਿੱਚਦੀ ਹੈ। ਚਲੋ ਫੋਟੋ ਫੋਟੋ ਐਨ ਮੂੰਹ ਕਰ। ਤੁਸੀਂ ਉਹ ਵਿੱਚ ਦੀ ਕਹਿ ਮੱਥਾ ਟੇਕ।
ਦੁਕਾਨਾਂ ਬਹੁਤ ਲੱਗੀਆਂ। ਲਓ ਜੀ, ਪਹੁੰਚ ਗਏ ਦਰਬਾਰ ਸਾਹਿਬ ਗੁਰਦੁਆਰਾ ਜਨਮ ਸਥਾਨ ਸ਼੍ਰੋਮਣੀ ਬਾਬਾ ਭਗਤ ਬਾਬਾ ਨਾਮਦੇਵ ਨਰਸੀ ਨਾਲ ਦੇ ਹੰਗੋਲੀ ਕੋਟਕਾ ਕਪੂਰਾ। ਲਓ ਜੀ ਗੁਰਦੁਆਰਾ।
ਜੇ ਕਹਿੰਦੇ ਸਾਡੀ ਬੇਨਤੀ ਹੈ। ਕਿਹੜੀ ਬੇਨਤੀ? ਕਹਿੰਦੇ ਸਾਡੇ ਪਿਤਾ ਨੂੰ ਮਾਰੀ ਨਾ ਤੇ ਸੋਨਾ ਤੋਲ ਦਿੰਦੇ ਆ ਬਰਾਬਰ। ਕਹਿੰਦਾ ਇੱਕੋ ਦੋ ਜਿਉਂਦੀ ਕਰਕੇ ਤੇਰੇ ਮਾਰੇ ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ
ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ।
ਵੱਡੇ ਵੱਡੇ ਦੁਨੀਆ ਦੇ ਰਾਜੇ ਪੈਰੀਂ ਪੈ ਗਏ ਭਗਤਾਂ ਦੇ, ਵੱਡੇ ਵੱਡੇ ਦੁਨੀਆ
ਦੇ ਰਾਜੇ ਪੈਰੀਂ ਪੈ ਗਏ ਭਗਤਾਂ ਦੇ।
ਬਾਦਸ਼ਾਹ ਪੈਰੀਂ ਪਿਆ ਅਠਾਰਾਂ ਸਾਲ।
ਆਹ ਵੇਖੋ ਨਵਾਂ ਦਰਬਾਰ ਬਣਦਾ ਪਿਆ ਵਾ। ਆੜਾ ਆ ਆ ਫੁੱਫੜ ਜੀ ਨਵਾਂ ਦਰਬਾਰ ਹੈ ਨਾ? ਆ ਨਵਾਂ ਦਰਬਾਰ ਹੈ ਨਾ?
ਹਾਂ, ਆ ਵੇਖੋ ਜੀ, ਲਓ ਜੀ ਆਪਾਂ ਕਰ ਲਏ ਦਰਸ਼ਨ ਮਿਲੇ। ਆਹ ਬਹੁਤ ਸੋਹਣੀ ਚੀਜ਼ ਬਣੀ ਮੰਨਾ, ਆਹ ਬਹੁਤ ਸੋਹਣੀ ਚੀਜ਼ ਬਣੀ ਆ, ਬੱਚਿਆਂ ਨੇ ਫੋਟੋਆਂ ਖਿੱਚੀਆਂ।
ਲਓ ਜੀ, ਆਪਾਂ ਬਾਬੇ ਤੋਂ ਆ ਗਏ ਸੀਗੇ ਹੋ ਕੇ, ਬਾਬਾ ਨਾਮਦੇਵ ਦੇ ਗੁਰਦੁਆਰੇ ਵੇਖ ਕੇ ਤੇ ਚੌਵੀਂ ਥਾਈਂ ਹੋ ਕੇ ਆਣ ਕੇ, ਤੇ ਉਸ ਤੋਂ ਬਾਅਦ ਆਪਾਂ ਸੱਚਖੰਡ ਚੱਲੇ ਸੀਗੇ, ਮਤਲਬ ਰਹਿਰਾਸ ਦਾ ਪਾਠ ਸੁਣਨ, ਤੇ ਨਾਲੇ ਦੇਖਦੇ ਹਾਂ ਸ਼ਸਤਰ।
ਵੀਹ ਲੱਖ ਦਮੜਾ, ਵੀਹ ਲੱਖ ਦਮੜਾ। ਹੋਰ ਬੀਬੀ ਜੀ ਵੱਲੋਂ ਸੌ ਲੱਖ ਦਮੜਾ ਹਾਜ਼ਰ ਹੋਇਆ ਸੱਚੇ ਮਨੋਜ ਜੀ ਦੇ ਘਰੋਂ। ਹੋਰ ਸੱਚੇ ਪਾਤਸ਼ਾਹ ਜੀ ਮਹਾਰਾਜ,
ਤੇ ਇੱਥੇ ਬਾਬਾ ਜੀ ਦਾ ਘੋੜਾ ਆਇਆ ਸੀ ਤੇ ਘੋੜੇ ਦੇ ਕਰਦੇ ਹਾਂ ਦਰਸ਼ਨ।
ਵਾਹਿਗੁਰੂ ਤੁਸੀਂ ਜਾਣੀ ਜਾਣ ਹੋ ਗੁਰੂ ਮਹਾਰਾਜ, ਆਪੇ ਹੀ ਗੁਰੂ ਮਹਾਰਾਜ ਪੋਤੇ ਦੀ ਦਾਤ ਬਖਸ਼ਣਗੇ ਵਾਹਿਗੁਰੂ।
ਹੁਣ ਸਾਰੀਆਂ ਸੰਗਤਾਂ ਦਰਸ਼ਨ ਕਰਨ ਡਈਆਂ, ਆਪਾਂ ਵੀ ਦਰਸ਼ਨ ਕੀਤੇ ਘੋੜੇ ਦੇ। ਤੇ ਉਸ ਤੋਂ ਬਾਅਦ ਆਪਾਂ ਰਹਿਰਾਸ ਦੇ ਪਾਠ ਲਈ ਅੰਦਰ ਚਲ ਗਏ, ਰਹਿਰਾਸ ਸੁਣੀ ਤੇ ਉਸ ਤੋਂ ਬਾਅਦ ਸ਼ਸਤਰ ਵਗੈਰਾ ਵੇਖੇ ਹੈ ਨਾ।
ਹੋਰ ਸੱਚੇ ਪਾਤਸ਼ਾਹ ਜੀ ਮਹਾਰਾਜ, ਬੀਬੀ ਜੀ ਵੱਲੋਂ, ਭੈਣ ਜੀ ਵੱਲੋਂ, ਹੋਰ ਗੁਰਮੁਖ ਪਿਆਰੀਆਂ ਸੰਗਤਾਂ ਵੱਲੋਂ ਨੋਟ ਸਿੱਧੇ ਕਰ ਲਓ ਵਾਹਿਗੁਰੂ।
ਤੇ ਸ਼ਸਤਰਾਂ ਦੇ ਮੈਂ ਉਸ ਦਿਨ ਵੀਡੀਓ ਪਾਤੀ ਜਿਸ ਦਿਨ ਇਹਨਾਂ ਨੇ ਪਹਿਲੇ ਦਿਨ ਅਸੀਂ ਆਏ ਸੀਗੇ, ਫਿਰ ਮੈਂ ਹੁਣ ਐਡ ਨਹੀਂ ਕੀਤੀ, ਮੈਂ ਕਿਹਾ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ।
ਹੋਰ ਸੱਚੇ ਪਾਤਸ਼ਾਹ ਜੀ ਮਹਾਰਾਜ, ਸੰਗਤਾਂ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇਸ਼ਾਂ ਤੋਂ ਹੋ ਵਿਦੇਸ਼ਾਂ ਤੋਂ।
ਬਾਬਾ ਜੀ ਦੀ ਸ਼ਸਤਰ ਸਾਰੇ ਵਿਖਾਏ ਸੀਗੇ ਤੇ ਬ ਮਤਲਬ ਕਿ ਬੜਾ ਵਧੀਆ ਲੱਗਾ। ਇਸ ਵੀਡੀਓ 'ਚ ਨਹੀਂ ਮੈਂ ਪਾਏ। ਤੇ ਚਲੋ ਜੀ, ਠੀਕ ਵਾ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਹੋਰ ਸੱਚੇ ਪਾਤਸ਼ਾਹ ਜੀ ਮਹਾਰਾਜ, ਵੀਰ ਜੀ ਵੱਲੋਂ ਬੇਅੰਤ ਬੇਅੰਤ ਮਾਇਆ ਦਸ ਲੱਖ ਦਮੜਾ ਹਾਜ਼ਰ ਹੋਇਆ।
ਤੇ ਬਹੁਤ ਵਧੀਆ ਲੱਗਾ ਬਾਬਾ ਨਾਮਦੇਵ ਜੀ ਦਾ ਘਰ ਵੇਖ ਕੇ।
ਹੋਰ ਬੀਬੀ ਜੀ ਵੱਲੋਂ, ਭੈਣ ਜੀ ਵੱਲੋਂ ਦਸ ਲੱਖ ਦਮੜਾ ਹਾਜ਼ਰ ਹੋਇਆ।
ਤੇ ਬਾਕੀ ਸਾਰੀਆਂ ਸੰਗਤਾਂ ਇੱਥੇ ਮੱਥਾ ਟੇਕਦੀਆਂ ਪਏ, ਆਪਾਂ ਵੀ ਟੇਕ ਕੇ ਉਸ ਤੋਂ ਬਾਅਦ ਆਪਾਂ ਅੰਦਰ ਚੱਲ ਗਏ। ਤੇ ਚਲੋ ਜੀ, ਠੀਕ ਆ, ਫਿਰ ਮਿਲਦੇ ਨੈਕਸਟ ਵੀਡੀਓ 'ਚ।
ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਹਰ ਮੈਦਾਨ ਫਤਿਹ ਕਰਨਾ, ਜਾਣੀ ਜਾਣ ਸਤਿਗੁਰ ਦਾਤਾਰ ਜੀ। ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਯਾਤਰਾ ਸਫਲੀਆਂ ਕਰਨੀਆਂ।
ਅਭੀ ਸਿੱਧਾ ਮੂੰਹ ਕਰੋ, ਅਭੀ ਸਿੱਧਾ ਮੂੰਹ ਕਰੋ।
ਵਾਹਿਗੁਰੂ ਹੱਥ ਨਾ ਫੇਰੋ, ਆਪਣਾ ਨੱਕ ਫੜ ਕੇ ਖਿੱਚੀਏ ਤੇ ਕਿੱਦਾਂ ਲੱਗਦਾ?
ਜੋਤ ਖੜ ਜਾ ਇੱਧਰ, ਜੋਤ ਇੱਧਰ ਦੇਖ, ਚੱਲ ਆਇਆ।
ਦੂਰੋਂ ਦੂਰੋਂ ਸੰਗਤਾਂ ਚੱਲ ਕੇ ਗਰੀਬ ਨਿਵਾਜ ਦਰਸ਼ਨ ਦੀਦਾਰੇ ਪਾਤਸ਼ਾਹ ਜੀ ਮਹਾਰਾਜ, ਗੁਰੂ ਮਹਾਰਾਜ ਜੀ ਦੇ ਘੋੜੇ ਦੇ ਦਰਸ਼ਨ ਦੀਦਾਰੇ ਕਰਦੇ ਹੋਏ, ਆਪਣੀਆਂ ਯਾਤਰਾ ਸਫਲੀ ਕਰਦੇ ਹੋਏ ਸੰਗਤਾਂ ਵੱਲੋਂ ਬੇਅੰਤ
ਉਹਨਾਂ ਤਿੰਨਾਂ ਦੀ ਆ ਜੇ। ਮੰਨਾ ਗਾਂਹ ਜਾ
ਮੰਮੀ ਨਾਲ ਆ ਜਾ ਤੁਸੀਂ ਵੀ।
ਬੇਅੰਤ ਮਾਇਆ ਹਾਜ਼ਰ ਹੋਈ ਹੈ ਗਰੀਬ ਨਿਵਾਜ। ਜਿਸ ਜਿਸ ਭਾਵਨਾ ਕਰਕੇ ਅਰਦਾਸਾਂ ਕਰਵਾਉਣ ਲੱਗੇ ਆ, ਸੋ ਸੋ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਯਾਤਰਾ ਸਫਲੀ ਕਰਨੀ।
ਓ ਬਾਬ
ਆਜੋ ਅੱਗੇ ਆਜੋ, ਅੱਗੇ ਆਜੋ ਵਾਹਿਗੁਰੂ। ਜੇ ਮੀਂਹ ਪੈ ਗਿਆ ਤੇ ਵਾਹਿਗੁਰੂ ਨਾਲ ਅਰਦਾਸਾਂ ਕਰਵਾ ਲਓ, ਦਰਸ਼ਨ ਕਰ ਲਓ।
ਮੰਨਾ ਖਿੱਚ ਭੂਆ ਨੂੰ, ਖਿੱਚ ਮੰਨਾ।
ਅੱਗੇ ਆਜੋ ਵਾਹਿਗੁਰੂ, ਅੱਗੇ ਆਜੋ ਸੰਗਤਾਂ,
ਵਾਹਿਗੁਰੂ ਫੋਟੋ ਮੰਨਾ ਖਿੱਚ ਦੇ, ਖਿੱਚ ਲਈ, ਖਿੱਚ ਲਈ, ਹੋ ਗਈ, ਹੋ ਗਈ।
ਅੱਗੇ ਆਜੋ ਵਾਹਿਗੁਰੂ ਗੁਰੂ ਮਹਾਰਾਜ।
ਇੱਧਰ ਆਪਣੇ ਬਾਹਰਲੇ ਬੰਨੇ ਹੀ ਉਹਨਾਂ ਨੇ ਨਾ ਗੱਡੀਆਂ ਖਿਲਾਰੀਆਂ ਹੁੰਦੀਆਂ, ਝੂਟਾ ਦਿੰਦੇ ਆ ਪੰਜਾਹ ਰੁਪਏ 'ਚ ਦੋ ਗੇੜੇ ਲਵਾਉਂਦੇ ਆ। ਤੇ ਇੱਧਰ ਲੱਗੇ ਸੀਗੇ ਅਭੀ ਤੇ ਗੁਰਫਤਿਹ ਮਾਸੜ ਉਹਦਾ ਭਾਜੀ ਡਏ ਸੀ ਝੂਟਾ ਦਵਾਉਣ, ਤੇ ਫਤਿਹ ਨੂੰ ਨਾਲ ਬਿਠਾਇਆ, ਫਤਿਹ ਵੀ ਲੈਣ ਡਿਆ ਸੀਗਾ। ਤੇ ਆਪਾਂ ਘੋੜੇ ਤੇ ਮੱਥਾ ਟੇਕ ਕੇ ਫਿਰ ਇਹਨਾਂ ਨੂੰ ਝੂਟੇ ਝਾਟੇ ਦਵਾ ਕੇ ਉਸ ਤੋਂ ਬਾਅਦ ਆਪਾਂ ਅੰਦਰ ਚਲ ਗਏ। ਇਹ ਉਤਰਦੇ ਨਹੀਂ, ਗੱਡੀ 'ਚ ਬਹਿ ਜਾਣ ਇੱਕ ਵਾਰੀ, ਫਿਰ ਕਿੱਥੇ ਬੱਚੇ ਉਤਰਦੇ ਆ, ਬੜਾ ਔਖਾ। ਫਤਿਹ ਕਹਿੰਦਾ ਮੈਨੂੰ ਸਟੀਅਰਿੰਗ ਫੜਾ ਫੜਾ, ਤੇ ਉਹ ਕਹਿੰਦਾ ਸੀ ਮੈਂ ਫੜਨਾ ਵਾ, ਬਸ ਇਸ ਤਰ੍ਹਾਂ ਹੀ ਲੱਗਾ ਸੀ। ਤੇ ਬਸ ਆਪਾਂ ਸੁਣਦੇ ਆ ਰਹਿਰਾਸ ਦਾ ਪਾਠ। ਆ ਵੇਖੋ ਲਾਈਨਾਂ ਲੱਗੀਆਂ, ਮਤਲਬ ਬਹੁਤ ਸਕੂਨ ਆਉਂਦਾ ਗੁਰੂ ਘਰੇ ਜਾ ਕੇ, ਬਹੁਤ ਵਧੀਆ ਲੱਗਦਾ ਜੀ।
ਸਤੋਂ ਜਾਂ ਨਿਆਸਾ ਜੀ ਦੇ ਸੋ।